ਨਾਭਾ ਜੇਲ੍ਹ ਤੋਂ ਫਰਾਰ ਗੈਂਗਸਟਰਾਂ ਵਿੱਚੋਂ ਗ੍ਰਿਫਤਾਰ ਕੀਤੇ ਗੈਂਗਸਟਰ ਕੁਲਪ੍ਰੀਤ ਸਿੰਘ ਉਰਫ ਨੀਟਾ ਦਿਓਲ ਨੂੰ ਅਦਾਲਤ ਨੇ 24 ਜਨਵਰੀ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ ਅਤੇ ਪੁਲਿਸ ਨੂੰ ਉਮੀਦ ਹੈ ਕਿ ਨੀਟੇ ਤੋਂ ਬਾਕੀ ਦੇ ਗੈਂਗਸਟਰਾਂ ਦਾ ਵੀ ਕੋਈ ਸੁਰਾਗ ਲੱਗ ਸਕਦਾ ਹੈ।
ਨਾਭਾ ਜੇਲ੍ਹ ਤੋਂ ਫਰਾਰ ਗੈਂਗਸਟਰਾਂ ਵਿੱਚੋਂ ਗ੍ਰਿਫਤਾਰ ਕੀਤੇ ਗੈਂਗਸਟਰ ਕੁਲਪ੍ਰੀਤ ਸਿੰਘ ਉਰਫ ਨੀਟਾ ਦਿਓਲ ਨੂੰ ਅਦਾਲਤ ਨੇ 24 ਜਨਵਰੀ ਤੱਕ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਨੀਟੇ ਨੂੰ ਮੱਧ ਪ੍ਰਦੇਸ਼ ਪੁਲਿਸ ਨੇ ਇੰਦੌਰ ਤੋਂ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਨੀਟੇ ਨੂੰ ਰਾਹਦਾਰੀ ਰਿਮਾਂਡ ਤੇ ਪੰਜਾਬ ਲਿਆ ਕੇ ਨਾਭਾ ਦੀ ਅਦਾਲਤ ਵਿੱਚ ਪੇਸ਼ ਕੀਤਾ ਸੀ। ਪੁਲਿਸ ਮੁਤਾਬਿਕ ਨੀਟਾ ਨਾਮ ਬਦਲ ਕੇ ਇੰਦੌਰ ਵਿੱਚ ਕਿਰਾਏ ਦੇ ਘਰ ਵਿੱਚ ਰਹਿ ਰਿਹਾ ਸੀ। ਕਿਰਾਏਦਾਰਾਂ ਦੀ ਚੈਕਿੰਗ ਦੌਰਾਨ ਜਦ ਨੀਟੇ ਤੋਂ ਪੁੱਛਗਿੱਛ ਹੋਈ ਤਾਂ ਉਸ ਦਾ ਭੇਦ ਖੁੱਲ੍ਹ ਗਿਆ। ਪੁਲਿਸ ਨੇ ਨੀਟੇ ਦੇ ਨਾਲ ਰਹਿ ਰਹੇ ਇੱਕ ਹੋਰ ਮੁਲਜ਼ਮ ਸੁਨੀਲ ਕਾਲੜਾ ਨੂੰ ਵੀ ਗ੍ਰਿਫਤਾਰ ਕੀਤਾ ਸੀ। ਸੁਨੀਲ ਪੰਜਾਬ ਪੁਲਿਸ ਨੂੰ ਇੱਕ ਕਤਲ ਦੇ ਮਾਮਲੇ ਵਿੱਚ ਲੋੜੀਂਦਾ ਸੀ। ਸੁਨੀਲ ਨੂੰ ਅਦਾਲਤ ਨੇ 23 ਜਨਵਰੀ ਤੱਕ ਪੁਲਿਸ ਰਿਮਾਂਡ ਤੇ ਭੇਜਿਆ। ਜ਼ਿਕਰਯੋਗ ਹੈ ਕਿ ਪਿਛਲੇ ਸਾਲ 27 ਨਵੰਬਰ ਨੂੰ ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਵਿੱਚੋਂ ਇੱਕ ਖਾਲਿਸਤਾਨੀ ਸਮੇਤ ਪੰਜ ਖਤਰਨਾਕ ਗੈਂਗਸਟਰ ਫਰਾਰ ਹੋ ਗਏ ਸਨ।
ਸੁਨੀਲ ਕਾਲੜਾ ਪੇਸ਼ ਕੀਤਾ ਹੈ ਮੈਡਮ ਕਿਰਨਜੋਤੀ ਨੇ ਜੱਜ ਸਾਹਿਬ ਉਹਨਾਂ ਦੀ ਕੋਰਟ ਦੇ ਵਿੱਚ। ਪੁਲਿਸ ਰਿਮਾਂਡ ਮਿਲਿਆ ਇਹਨਾਂ ਦਾ 23 ਤੱਕ, ਉਹਨਾਂ ਦਾ 24 ਤੱਕ।
ਸਰ, 142 ਨੰਬਰ ਮੁਕੱਦਮੇ 'ਚ ਲੈ ਲਿਆ?
ਹਾਂਜੀ, ਦੋਨੋਂ।
ਪੈਮਲਪ੍ਰੀਤ ਕੌਰ ਗਰੇਵਾਲ ਦੀ ਕਚਹਿਰੀ ਵਿੱਚ ਕੁਲਪ੍ਰੀਤ ਸਿੰਘ ਉਰਫ ਨੀਟਾ ਦਿਓਲ ਨੂੰ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਵੱਲੋਂ 10 ਦਿਨ ਦਾ ਪੁਲਿਸ ਰਿਮਾਂਡ ਦੀ ਰਿਕੁਐਸਟ ਕੀਤੀ ਗਈ। ਦੋਨੋਂ ਧਿਰਾਂ ਦੇ ਆਰਗੂਮੈਂਟ ਸੁਣਨ ਤੋਂ ਬਾਅਦ 24 ਤਾਰੀਖ ਤੱਕ ਕੁਲਪ੍ਰੀਤ ਸਿੰਘ ਉਰਫ ਨੀਟਾ ਦਿਓਲ ਦਾ ਜਿਹੜਾ ਪੁਲਿਸ ਰਿਮਾਂਡ ਦਿੱਤਾ ਗਿਆ। ਸੋ ਅਗਲੀ ਜਿਹੜੀ ਕਾਰਵਾਈ ਹੈ, ਉਹ 24 ਤਾਰੀਖ ਨੂੰ ਹੋਊਗੀ। ਇਸ ਕੋਲੋਂ ਕੋਈ ਰਿਕਵਰੀ ਨਹੀਂ ਹੋਈ। ਕੋਈ ਵੀ ਇਨਕ੍ਰਿਮੀਨੇਟਿੰਗ ਮਟੀਰੀਅਲ ਹੈ ਜਿਹੜਾ ਕਿ ਇਸ ਦੇ ਸੰਬੰਧ ਦੇ ਵਿੱਚ ਕੋਈ ਚੀਜ਼ ਪੁਲਿਸ ਦੇ ਹੱਥ ਪੱਲੇ ਨਹੀਂ ਹੈਗੀ। ਪੇਰੈਂਟਸ ਤਾਂ ਇਹ ਐਪਰੀਹੈਂਡ ਕਰਦੇ ਆ ਜੀ ਕਿ ਕਦੇ ਭੱਜਿਆ ਹੀ ਨਹੀਂਗਾ, ਇਹ ਸ਼ੁਰੂ ਤੋਂ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਹੈ ਔਰ ਇਹਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ। ਸੋ ਪੇਰੈਂਟਸ ਦੀ ਜਿਹੜੀ ਥਿਊਰੀ ਦੱਸੀ ਗਈ ਹੈ, ਉਹ ਬੜੀ ਵਾਜਬ ਜਾਪਦੀ ਹੈ ਕਿ ਜਦੋਂ ਪੋਲੀਟੀਕਲ ਸਿਨੈਰੀਓ ਨੂੰ ਦੇਖਦੇ ਹੋਏ ਕਿਸੇ ਬੰਦੇ ਨੂੰ ਪੇਸ਼ ਕਰਨਾ ਤਾਂ ਉਹ ਪੇਸ਼ ਕਰ ਦਿੰਦੇ ਨੇ। ਸੋ ਉਹਦੇ ਵਾਜਬ ਗੱਲ ਇਹ ਹੈ ਕਿ ਪੰਜਾਬ ਪੁਲਿਸ ਦੇ ਹੱਥ ਕਿਉਂ ਨਹੀਂ ਕੋਈ ਚੀਜ਼ ਆ ਰਹੀ? ਬਾਹਰ ਜੇ ਆਇਆ, ਉੱਥੇ ਭੱਜਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਕਿਸੇ ਨੂੰ ਕੋਈ ਫਾਇਰਿੰਗ ਕਿਉਂ ਨਹੀਂ ਕੀਤੀ? ਇੰਨੀ ਫਰੈਂਡਲੀ ਅਰੈਸਟ ਕਿਵੇਂ ਹੋ ਸਕਦੀ ਹੈ? ਸੋ ਇਸ ਤੋਂ ਕਲੀਅਰ ਹੈ ਕਿ ਜੋ ਇਹਦੇ ਪੇਰੈਂਟਸ ਨੇ ਪਹਿਲਾਂ ਐਪਰੀਹੈਂਸ਼ਨ ਦਰਸਾਈ ਸੀ ਕਿ ਫੜ ਕੇ ਰੱਖਿਆ ਹੋਇਆ ਹੈ, ਉਹੀ ਚੀਜ਼ ਬਾਹਰ ਆਈ ਹੈ। He is totally innocent person.